ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਗਣਿਤ ਦੇ ਪ੍ਰੈਕਟਿਸ ਪੇਪਰ ਆ ਜਿਹੜੇ ਭਾਈ ਜੈਤਾ ਜੀ ਫਾਊਂਡੇਸ਼ਨ ਵਾਲੀ ਪੁਸਤਕ ਦੇ ਵਿੱਚ ਦਿੱਤੇ ਹੋਏ ਤਿੰਨ ਪ੍ਰੈਕਟਿਸ ਸੈੱਟ ਆਪਾਂ ਕਰ ਚੁੱਕੇ ਆ, 6, 5 ਤੇ 4। ਹੁਣ ਆਪਾਂ 3 ਨੰਬਰ ਪ੍ਰੈਕਟਿਸ ਪੇਪਰ ਦੇ ਉੱਤੇ ਆ ਗਏ। ਤਾਂ ਬੇਟਾ, ਉਹ ਧਿਆਨ ਦੇ ਨਾਲ ਦੇਖਣਾ ਹੈ ਤੁਸੀਂ ਬਸ। 6 ਪ੍ਰੈਕਟਿਸ ਪੇਪਰਾਂ ਦੇ ਵਿੱਚ 150 ਸਵਾਲ ਬਣਦਾ ਪਿਆ, ਤਾਂ ਬੇਟਾ ਡੈਫੀਨੇਟਲੀ ਤੁਹਾਨੂੰ ਜਿਹੜਾ ਹੈਗਾ 15 ਪਲੱਸ ਦਾ ਪੇਪਰ ਇਹਨਾਂ ਦੇ ਵਿੱਚੋਂ ਆ ਜਾਊਗਾ, ਇਹਨਾਂ ਕੰਸੈਪਟਾਂ ਦੇ ਵਿੱਚੋਂ ਹੀ, ਠੀਕ ਹੈ। ਤਾਂ ਆ ਪਹਿਲਾ ਸਵਾਲ ਹੈਗਾ, ਕਹਿੰਦਾ 75/100 ਨੂੰ ਦਸ਼ਮਲਵ ਵਿੱਚ ਲਿਖੋ। ਤਾਂ ਬੇਟਾ, 75/100, ਜੇਕਰ ਦਸ਼ਮਲਵ ਕਿਤੇ ਵੀ ਨਾ ਹੋਵੇ ਤਾਂ ਆਪਾਂ ਇੱਥੇ ਮੰਨਦੇ ਹਾਂ, ਠੀਕ ਹੈ। ਜਦੋਂ ਏਕੇ ਨਾਲ ਬਿੰਦੀਆਂ ਹੋਣ, ਦਸ਼ਮਲਵ ਲਾਉਣਾ ਬੜਾ ਸੌਖਾ ਹੁੰਦਾ ਹੈ। ਤਾਂ ਏਕੇ ਨਾਲ ਕਿੰਨੀਆਂ ਬਿੰਦੀਆਂ? ਦੋ। ਦੋ ਹੱਥ ਦਸ਼ਮਲਵ ਇਧਰੋਂ ਐ ਨੂੰ ਚਲਾ ਜਾਊਗਾ, ਤਾਂ ਇਹ ਕਿੰਨਾ ਬਣ ਜਾਊਗਾ? ਇੱਕ ਤਾਂ ਇੱਥੇ, ਇੱਕ ਇੱਥੇ ਆਪਾਂ ਮੰਨਦੇ ਹਾਂ, ਹੈ ਨਾ, ਸੱਜੇ ਹੱਥ ਇੱਥੋਂ 1 ਤੇ 2, ਇਹ ਬਣ ਗਿਆ ਦਸ਼ਮਲਵ 75। ਤਾਂ 0 ਦਸ਼ਮਲਵ ਦੇ ਖੱਬੇ ਹੱਥ ਲਾ ਲਓ, ਨਾ ਲਾਓ, ਵੈਲਿਊ ਸੇਮ ਹੀ ਰਹਿੰਦੀ ਹੈ। ਆਪਾਂ ਇਹਦਾ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਬੇਟਾ, ਆ ਦੇਖੋ, 0.75 3 ਨੰਬਰ ਤੇ ਉੱਤਰ ਹੈ ਜਿਹੜਾ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਲਵਾਂਗੇ। ਅੱਗੇ ਆ ਗਿਆ ਬੇਟਾ, 1 ਲੱਖ ਵਿੱਚ ਕਿੰਨੀਆਂ ਸਿਫਰਾਂ ਹੁੰਦੀਆਂ ਹਨ? ਤਾਂ ਬੇਟਾ, ਇਹ ਤੁਸੀਂ ਇਕਾਈ ਦਹਾਈ ਵਾਲਾ ਫਾਰਮੂਲਾ ਲਾ ਕੇ, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ। ਤਾਂ 1 ਲੱਖ ਦੇ ਵਿੱਚ ਕਿੰਨੀਆਂ ਸਿਫਰਾਂ ਹੁੰਦੀਆਂ ਬੇਟਾ? ਇੱਥੇ ਲੱਖ ਦੇ ਉੱਤੇ ਇੱਕ ਆ ਜਾਣਾ, ਤਾਂ 10 ਲੱਖ ਦੇ ਉੱਤੇ 0, ਹਜ਼ਾਰ, ਤਾਂ ਇਹ ਲੱਖ, ਲੱਖ ਦੇ ਉੱਤੇ 0, ਫਿਰ 10,000 ਤੇ 0, ਹਜ਼ਾਰ ਤੇ 0, ਸੈਂਕੜੇ ਤੇ 0, ਦਹਾਈ ਤੇ 0 ਤੇ ਇਕਾਈ ਤੇ 0। ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ। ਤਾਂ ਕਿੰਨੀਆਂ ਜ਼ੀਰੋਆਂ ਬਣ ਗਈਆਂ? 1, 2, 3, 4 ਤੇ 5। ਤਾਂ ਕਿੰਨੀਆਂ ਸਿਫਰਾਂ ਹੁੰਦੀਆਂ ਆ? 5 ਸਿਫਰਾਂ ਹੁੰਦੀਆਂ ਬੇਟਾ 1 ਲੱਖ ਦੇ ਵਿੱਚ। ਤਾਂ ਆ 2 ਨੰਬਰ ਦੇ ਉੱਤੇ 5 ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 3। ਤਾਂ ਕਹਿੰਦਾ ਸਵਾਲ ਨੰਬਰ 3 ਦੇ ਵਿੱਚ ਕੀ ਕਹਿੰਦਾ ਪਿਆ? ਕਿਹੜੀ ਸੰਖਿਆ 11 ਨਾਲ ਪੂਰੀ ਪੂਰੀ ਤਰ੍ਹਾਂ ਵੰਡੀ ਜਾ ਸਕਦੀ ਹੈ? ਤਾਂ ਬੇਟਾ, 11 ਨਾਲ ਉਹੀ ਸੰਖਿਆ ਵੰਡੀ ਜਾ ਸਕਦੀ ਹੈ ਜਿਹਦੇ ਜਿਸਤ ਤੇ ਟਾਂਕ ਸਥਾਨਾਂ ਦੇ ਅੰਕਾਂ ਦਾ ਜੋੜਫਲ ਜਿਹੜਾ 0, 11 ਜਾਂ 11 ਦਾ ਗੁਣਜ ਹੋਵੇ, ਠੀਕ ਹੈ। ਤਾਂ ਬੇਟਾ, 1, 2, 3 ਤੇ 4, ਇਹਦੇ ਜਿਸਤ ਸਥਾਨ ਤੇ ਕਿਹੜੇ ਕਿਹੜੇ ਹੈਗੇ ਆ? ਇੱਕ ਆਹ ਟਾਂਕ ਤੇ 1 ਤੇ 3, ਠੀਕ ਹੈ, 4 ਤੇ 2 6, ਆ 4 ਤੇ ਆ ਜਿਹੜੇ ਜਿਸਤ ਸਥਾਨਾਂ ਤੇ 4 ਤੇ 2 ਆ, ਠੀਕ ਹੈ। ਤਾਂ 6 -6 ਬਰਾਬਰ 0। ਜੇ ਬੇਟਾ ਇਹ ਜਿਸਤ ਤੇ ਟਾਂਕ ਸਥਾਨਾਂ ਦੇ ਅੰਕਾਂ ਦਾ ਜੋੜਫਲ 0, 11 ਜਾਂ 11 ਦਾ ਗੁਣਜ ਹੋਵੇ ਤਾਂ ਸੰਖਿਆ 11 ਤੇ ਵੰਡੀ ਜਾ ਸਕਦੀ ਹੈ, ਠੀਕ ਹੈ। ਤਾਂ ਇਸ ਕਰਕੇ ਪਹਿਲੀ ਹੀ ਸੰਖਿਆ ਜਿਹੜੀ 11 ਤੇ ਪੂਰੀ ਪੂਰੀ ਵੰਡੀ ਜਾ ਸਕਦੀ, ਇਸ ਕਰਕੇ ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਭਾਜਯੋਗਤਾ ਵਾਲੀ ਵੀਡੀਓ ਬੇਟਾ ਮੇਰੀ ਪਾਈ ਹੋਈ ਆ, ਉਹ ਜ਼ਰੂਰ ਦੇਖ ਲਿਓ ਤੁਸੀਂ। ਭਾਜਯੋਗਤਾ 'ਚ ਫਿਰ ਤੁਹਾਨੂੰ 15 ਤੱਕ ਭਾਜਯੋਗਤਾ ਆ ਜੂਗੀ, ਉਹ ਕਿੱਥੇ ਚੋਂ ਵੀ ਸਵਾਲ ਪੁੱਛ ਸਕਦਾ ਹੈ। ਤਾਂ ਕਹਿੰਦਾ ਕਿਸ ਭਿੰਨ ਨੂੰ 3/4 ਨਾਲ ਵੰਡਣ ਤੇ ਭਾਗਫਲ 4/5 ਹੋ ਜਾਵੇ? ਕਿਸ ਭਿੰਨ ਨੂੰ? ਤਾਂ ਮੰਨੋ ਭਿੰਨ ਬਰਾਬਰ x। ਤਾਂ ਬੇਟਾ ਹੁਣ ਕੀ ਹੈਗਾ ਵੀ ਕਿਸੇ ਭਿੰਨ ਨੂੰ 3/4 ਨਾਲ ਵੰਡਣ ਤੇ x ਸਾਰੇ ਦਾ ਬਟਾ 3/4, ਠੀਕ ਹੈ, ਬਰਾਬਰ 4/5, ਠੀਕ ਹੈ ਬੇਟਾ। ਤਾਂ ਇਹ ਬੇਟਾ ਜਿਹੜਾ 3/4 ਵੰਡਣ ਵਾਲਾ ਹੁੰਦਾ ਆ, ਜਦੋਂ ਸੱਜੇ ਹੱਥ ਬਰਾਬਰੇ ਦੇ ਜਾਂਦਾ ਤਾਂ ਭਾਗ ਗੁਣਾ 'ਚ ਬਦਲ ਜਾਂਦੀ ਹੈ। ਤਾਂ x ਬਰਾਬਰੇ 4/5 ਗੁਣਾ 3/4। ਹੁਣ ਬੇਟਾ ਅੰਸ਼ ਹਰ ਨਹੀਂ ਬਦਲਣਗੇ ਕਿਉਂਕਿ ਇਹ ਪਹਿਲਾਂ ਹੀ ਭਾਗ ਹੈ, ਠੀਕ ਹੈ। ਤਾਂ ਇਹ ਸਿੱਧਾ ਉੱਧਰ ਜਾ ਕੇ ਭਾਗ ਜਿਹੜੀ ਗੁਣਾ 'ਚ ਬਦਲ ਜਾਂਦੀ ਹੈ, ਇਹ ਬਣ ਗਿਆ 12/20। ਜੇ ਬੇਟਾ ਇਹਨੂੰ ਸ਼ਾਰਟ ਫਾਰਮ ਦੇ ਵਿੱਚ ਕਰਨਾ ਤਾਂ ਜਿਹੜੇ ਪਹਾੜੇ ਤੇ ਕੱਟੇ ਜਾਂਦੇ ਕੱਟ ਦਿਓ, 4 ਤੀਏ 12, 4 5 20, ਜਾਂ ਇੱਥੇ ਵੀ ਚੌਕੇ ਨਾਲ ਚੌਕਾ ਕੱਟ ਸਕਦੇ ਸੀ। 3/5 ਆ ਜਿਹੜਾ ਉੱਤਰ ਆ ਜਾਣਾ ਸਾਡਾ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ ਤਾਂ 3 ਨੰਬਰ ਤੇ 3/5 ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 5। ਬੇਟਾ ਗੱਲਾਂ ਛੋਟੀਆਂ ਛੋਟੀਆਂ ਹੈਗੀਆਂ, ਬਸ ਕੰਸੈਪਟ ਜੇ ਕਲੀਅਰ ਹੈ ਤਾਂ ਤੁਸੀਂ ਬੜੀ ਆਸਾਨੀ ਨਾਲ ਉੱਤਰ ਦੇ ਦੋਗੇ। ਆ ਬੇਟਾ ਗੁਣਾ ਦਾ ਸਵਾਲ ਹਰ ਵਾਰੀ ਆਉਂਦਾ ਪਿਆ ਡੈਸੀਮਲ ਦਾ, ਤਾਂ ਮੈਂ ਤੁਹਾਨੂੰ ਉਹਦੇ ਵਿੱਚ ਅੱਗੇ ਵੀ ਇਹ ਕੰਸੈਪਟ ਦੱਸਿਆ ਸੀਗਾ ਵੀ ਤੁਸੀਂ ਜਿਹੜੇ ਸੱਜੇ ਹੱਥ ਇਹਦੇ ਅੰਕ ਹੈਗੇ ਆ ਉਹਨਾਂ ਨੂੰ ਸਿੱਧੀ ਗੁਣਾ ਕਰ ਲਓ, ਠੀਕ ਹੈ। 1 ਗੁਣਾ 1 ਬਰਾਬਰ 1 ਆਉਂਦਾ ਪਿਆ, ਠੀਕ ਹੈ। ਤਾਂ ਤੁਸੀਂ ਕੀ ਕਰਨਾ, ਡੈਸੀਮਲ ਦੇ ਸੱਜੇ ਹੱਥ ਅੰਕ ਗਿਣ ਲੈਣੇ ਆ, ਕਿੰਨੇ ਅੰਕ ਆਉਂਦੇ ਪਏ, 1, 2, 3, 4 ਤੇ 5। ਰਕਮ ਦੇ ਵਿੱਚ 5 ਅੰਕ ਆਉਂਦੇ ਆ, ਉੱਤਰ ਦੇ ਵਿੱਚ ਵੀ ਡੈਸੀਮਲ ਦੇ ਸੱਜੇ ਹੱਥ 5 ਅੰਕ ਹੋਣੇ ਚਾਹੀਦੇ ਆ। ਜੇ ਕਿਤੇ ਨਹੀਂ ਇੱਥੇ ਗਿਣਦੇ, 1 ਆ 2 3 4 ਤੇ 5, ਇੱਥੇ ਬੇਟਾ ਡੈਸੀਮਲ ਲਾਤਾ, ਠੀਕ ਹੈ। ਤਾਂ ਡੈਸੀਮਲ ਦੇ ਖੱਬੇ ਹੱਥ 0 ਲਾਓ, ਨਹੀਂ ਲਾਉਣੀ ਨਾ ਲਾਓ, ਇੱਕ ਹੀ ਗੱਲ ਹੁੰਦੀ ਹੈ। ਤਾਂ ਉੱਤਰ ਆ ਗਿਆ 0.00001, ਠੀਕ ਹੈ ਬੇਟਾ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। 0 ਆ ਜਿਹੜਾ 0 ਤੁਹਾਨੂੰ ਕਿਹਾ ਸੀ ਲਾਉਣੀ ਲਾਓ, ਨਹੀਂ ਤਾਂ ਨਾ ਲਾਓ। ਆ ਡੈਸੀਮਲ ਤੋਂ ਬਾਅਦ ਦੇ ਵਿੱਚ ਬੇਟਾ 4 ਜ਼ੀਰੋ ਆ, 1, 2, 3, 4 ਤੇ 1। ਤਾਂ ਸਾਡੇ ਵੀ ਜਿਹੜੀਆਂ ਉੱਤਰ ਦੇ ਵਿੱਚ 4 ਜ਼ੀਰੋਆਂ ਸੀ, 3, 4 ਤੇ 1। ਤਾਂ ਸੈਕਿੰਡ ਵਨ ਆ ਜਿਹੜਾ ਰਾਈਟ ਆਨਸਰ ਆ। ਇਹ ਸੀਗਾ ਬੇਟਾ ਇਸੇ ਸੈੱਟ ਦਾ ਸਵਾਲ ਨੰਬਰ 5। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।